ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਮੇਰੇ ਸਾਰੇ ਦੋਸਤ ਵੀਰ ਭਰਾ ਖੈਰੀਅਤ ਨਾਲ ਹੋਣਗੇ। ਜਾਂ bhai ranjit singh dhadrian wale, ਉਹਨਾਂ ਦੀ ਅੱਜ ਆਪਾਂ ਇੱਕ ਵੀਡੀਓ ਦੇਖਣ ਲੱਗੇ ਹਾਂ, what is life, ਜ਼ਿੰਦਗੀ ਕੀ ਹੈ ਤੇ ਇਹਨੂੰ ਕਿਸ ਤਰ੍ਹਾਂ ਗੁਜ਼ਾਰਨਾ ਹੈ। ਤੇ ਪੰਕਜ
ਇਹ pankaj tripathi ਉਹਨਾਂ ਦਾ ਇੱਕ ਗੱਲ ਦਾ ਜ਼ਿਕਰ ਕਰ ਰਹੇ ਨੇ।
ਹਾਂ, ਇੱਕ ਸਟੇਟਮੈਂਟ ਦੇ ਰਹੇ ਨੇ ਉਹਨਾਂ ਦੇ ਬਾਰੇ ਕਿ ਉਹਨਾਂ ਨੇ ਜ਼ਿੰਦਗੀ ਗੁਜ਼ਾਰਨ ਦਾ ਤਰੀਕਾ ਕਿਸ ਤਰ੍ਹਾਂ ਦੱਸਿਆ। ਮਜ਼ੀਦ ਆਪਾਂ ਇਹ ਦੇਖਦੇ ਹਾਂ ਕਿ ਜ਼ਿੰਦਗੀ ਕੀ ਚੀਜ਼ ਹੈ।
ਹਾਂਜੀ।
ਹੁਣ ਆਪਾਂ ਵੀਡੀਓ ਦਾ ਆਗਾਜ਼ ਕਰਨਾ।
ਇੱਕ ਬਹੁਤ ਵੱਡਾ ਐਕਟਰ ਸੀ, ਉਹਨੇ ਇੱਕ ਗੱਲ ਕਹੀ, ਮਾੜੀ ਜਿਹੀ ਇੱਕ ਲਾਈਨ ਹੀ ਬੋਲੀ ਉਹਨੇ। ਤੁਸੀਂ ਜਾਣਦੇ ਆ, ਇੱਕ ਐਕਟਰ ਹੈ, ਉਹਦੀ ਇੰਟਰਵਿਊ ਆ ਰਹੀ ਸੀ ਨੈੱਟ ਦੇ ਉੱਤੇ ਤੇ ਮੈਂ ਉਹਨੂੰ ਸੁਣਿਆ। ਉਹ ਕਹਿੰਦਾ, ਉਹਦਾ ਨਾਂ ਹੈ pankaj tripathi। Pankaj tripathi ਬਹੁਤ ਕਮਾਲ ਦਾ ਐਕਟਰ ਹੈ, ਬੜਾ ਸਹਿਜ ਹੈ ਉਸ ਬੰਦੇ 'ਚ। ਤੇ ਉਹ ਬੰਦੇ ਨਾਲ ਗੱਲ ਚੱਲਦੀ ਹੈ, ਉਹ ਇੰਟਰਵਿਊ ਵਾਲਾ ਪੁੱਛਦਾ ਹੈ ਵੀ ਪੈਸੇ ਕਿੰਨੇ ਕੁ ਚਾਰਜ ਕਰਦੇ ਹੋ? ਕਹਿੰਦਾ ਫਿਲਮ ਦੇ ਹਿਸਾਬ ਨਾਲ ਹੈ, ਕਈ ਵਾਰੀ ਕਰੋੜਾਂ ਵੀ ਲਈਦਾ, ਵੀ ਇੰਨੇ ਕਰੋੜ ਲੱਗਣਾ ਹੈ, ਲੱਖਾਂ ਵੀ ਹੁੰਦਾ, ਕਰੋੜਾਂ ਵੀ ਹੁੰਦਾ, ਕੰਮ ਹੀ ਕੰਮ ਹੈ, ਦਿਨ ਰਾਤ ਲੱਗੇ ਰਹਿੰਦੇ। ਕਹਿੰਦੇ ਬੜਾ ਮਸਤ ਜਿਹਾ ਰਹਿ ਕੇ ਕੰਮ ਕਰਦੇ ਹੋ, ਆਰਾਮ ਨਾਲ ਨਜ਼ਾਰਾ ਜਿਹਾ ਲੈ ਕੇ। ਪਤਾ ਕੀ ਕਹਿੰਦਾ ਅੱਗੋਂ? ਕਹਿੰਦਾ ਪੈਸਾ ਮੇਰੇ ਬੈਂਕ 'ਚ ਜਾਣਾ ਹੈ, ਜਿਹੜਾ ਮੈਂ ਪੈਸਾ ਲੈਣਾ ਹੈ ਉਹ ਮੇਰੇ ਬੈਂਕ 'ਚ ਜਾਣਾ ਹੈ, ਤੇ ਜਿਹੜਾ ਕੰਮ ਕਰਦਿਆਂ ਮੈਂ ਨਜ਼ਾਰਾ ਜਿਹਾ ਲੈਣਾ ਹੈ, ਇਹੀ ਮੇਰਾ ਹੈ, ਇਹੀ ਮੇਰਾ। ਜਿਹੜੀ ਤੁਸੀਂ ਗੱਲ ਸਮਝ ਲਿਓ, ਸਮਝਿਓ ਗੱਲ, ਜੋ ਮਰਜ਼ੀ ਕਰ ਰਹੇ ਹੋ ਉਹ ਤੇ ਬੱਚਿਆਂ 'ਚ ਚਲੇ ਜਾਣਾ। ਜੇ ਸਾਡਾ ਬੈਂਕਾਂ 'ਚ ਨਹੀਂ ਜਾਣਾ ਤੇ ਸਾਡਾ ਤੇ ਖਰਚਿਆਂ 'ਚ ਚਲੇ ਜਾਣਾ। ਕੋਈ ਬੰਦਾ 30,000 ਤਨਖਾਹ ਲੈਂਦਾ, ਉਹਦੇ ਖਰਚਿਆਂ 'ਤੇ ਲੰਘ ਜਾਣਾ, 20,000 ਲੈਂਦਾ, ਉਹਦੇ ਖਰਚਿਆਂ 'ਤੇ ਲੰਘ ਜਾਣਾ। ਤੈਨੂੰ ਕੀ ਮਿਲਿਆ? ਉਹੀ ਜਿਹੜਾ ਕੰਮ ਕਰਦਿਆਂ ਕਰਦਿਆਂ ਖੁਸ਼ ਰਹਿਣਾ ਸਿੱਖ ਲਿਆ, ਜਿਹੜਾ ਕੰਮ ਕਰਦੇ ਕਰਦੇ ਨੇ ਸਵਾਦ ਲਿਆ, ਉਹਨੂੰ ਇੰਜੋਏ ਕਰ ਲਿਆ, ਜਿਹੜਾ ਚਾਹ ਦਾ ਕੱਪ ਪੀ ਰਿਹਾ ਉਹਦੇ ਵਿੱਚ ਵੀ ਸਵਾਦ ਲੈ ਰਿਹਾ, ਜਿਹੜਾ ਸਫ਼ਰ ਕਰਦੇ ਨੇ ਨਜ਼ਾਰਾ ਲੈ ਲਿਆ, ਸਫ਼ਰ ਕਰਦਾ ਹੋਇਆ ਦਰਖਤਾਂ ਨਾਲ ਗੱਲਾਂ ਕਰਦਾ ਜਾ ਰਿਹਾ, ਆ ਰਿਹਾ, ਵਾਪਸ ਜਾ ਰਿਹਾ, ਹਵਾ ਸਰੀਰ ਨੂੰ ਟੱਚ ਕਰਦੀ ਹੈ, ਦਰਖਤਾਂ ਨੂੰ ਫੀਲ ਕਰਦਾ, ਉੱਥੇ ਪਾਣੀ ਬੈਠਾ ਪੀ ਰਿਹਾ, ਉੱਥੇ ਚਾਹ ਪੀ ਰਿਹਾ, ਕਦੇ ਕਦੇ ਆਈਸਕ੍ਰੀਮ ਖਾ ਲਈ, ਕਦੇ ਕਦੇ ਆਪਣੇ ਆਪ ਨੂੰ ਖੁਸ਼ ਰਹਿਣਾ ਸਿੱਖ ਲਿਆ। ਬਸ ਇਹੀ ਜ਼ਿੰਦਗੀ ਹੈ, ਜੋ ਮਰਜ਼ੀ ਕਰ ਲਓ, ਜਿੱਥੇ ਮਾਈਂਡ ਸੈੱਟ ਹੈ ਉੱਥੇ ਹੀ ਲਾਈਫ ਸੈੱਟ ਹੈ। ਜੇ ਮਾਈਂਡ ਸੈੱਟ ਨਾ ਕੀਤਾ, ਲਾਈਫ ਸੈੱਟ ਨਹੀਂ ਹੋਣੀ, ਤੁਹਾਡੀ ਲਾਈਫ ਉਲਝੀ ਰਹਿਣੀ ਹੈ। ਆਹ ਕਰੂੰਗਾ ਫੇਰ ਨਜ਼ਾਰਾ, ਫੇਰ ਉਦੋਂ ਬਾਅਦ ਇੱਕ ਕੰਮ ਹੋਰ ਖੜਾ ਹੋ ਜਾਂਦਾ। ਬੱਚਾ ਹੋ ਜਾਏ ਮੁੜ ਕੇ ਨਜ਼ਾਰੇ ਹੀ ਨੇ, ਬੱਚਾ ਹੋ ਗਿਆ ਹੁਣ ਤੇ ਬਿਪਤਾ ਪੈ ਗਈ, ਹੁਣ ਤੂੰ ਹਿਸਾਬ ਲਾ ਲੈ ਵੀ ਕਦੋਂ ਇਹ 20-25 ਸਾਲ ਦਾ ਹੋਣਾ, ਉਹਨਾਂ ਚਿਰ ਤੂੰ ਇਹਨੂੰ ਸਾਂਭੀ ਚੱਲ।
ਹੁਣ ਤੇ ਜ਼ਿੰਮੇਵਾਰੀ ਪੈ ਗਈ, ਵਿਹਲਾ ਥੋੜ੍ਹਾ ਹੋਇਆ ਬੰਦਾ, ਹੁਣ ਤੇ ਫਰਜ਼ ਆ ਗਏ ਨਾ। ਬੱਚਾ ਕਾਹਦਾ ਆਇਆ ਹੱਥ ਤੇ ਫਰਜ਼ ਆ ਗਏ, ਚੱਕ ਬਈ ਹੁਣ ਸਮਝ ਇਹਨੂੰ, ਹੁਣ ਪਾਲ ਵਧਾ, ਸਾਰਾ ਕੁਝ ਕਰੀ ਜਾ, ਜ਼ਿੰਮੇਵਾਰੀਆਂ ਵੱਧ ਗਈਆਂ। ਤੇ ਇਸ ਕਰਕੇ ਇਹ ਨਾਲ ਨਾਲ ਹੀ ਆਪਣੇ ਫਰਜ਼ ਪਛਾਣਨੇ ਪੈਣਗੇ, ਇਹ ਜ਼ਿੰਮੇਵਾਰੀ ਨੂੰ ਨਾਲ ਨਾਲ ਚੱਕਣਾ ਪੈਣਾ ਹੈ ਤੇ ਖੁਸ਼ ਵੀ ਨਾਲ ਨਾਲ ਹੀ ਰਹਿਣਾ ਪੈਣਾ ਹੈ। ਆਹ ਹੋ ਜੇ ਫਿਰ ਖੁਸ਼ ਹੋਊ, ਨਾ ਨਾ, ਆਪਣੀ ਟ੍ਰੇਨਿੰਗ ਕਰ ਲੈ, ਮੈਂ ਅੱਜ ਹੀ ਖੁਸ਼ ਹਾਂ। ਵਿਆਹ ਹੋਣ ਤੋਂ ਪਹਿਲਾਂ ਵੀ ਖੁਸ਼ ਹਾਂ, ਵਿਆਹ ਹੋ ਗਿਆ ਹੁਣ ਵੀ ਖੁਸ਼ ਹਾਂ, ਬੱਚਾ ਹੋ ਗਿਆ ਹੁਣ ਵੀ ਖੁਸ਼ ਹਾਂ, ਹੁਣ ਮੈਂ ਨੌਕਰੀ ਕਰ ਰਿਹਾ ਮੈਂ ਖੁਸ਼ ਹਾਂ। ਰਿਟਾਇਰਮੈਂਟ ਤੋਂ ਬਾਅਦ ਮੌਜਾਂ ਹੀ ਮੌਜਾਂ। ਰਿਟਾਇਰਮੈਂਟ ਕਦੋਂ ਹੋਣੀ? 60 ਸਾਲ ਦੀ ਉਮਰ ਤੇ ਜਾ ਕੇ ਮੁੜ ਕੇ ਨਜ਼ਾਰੇ ਲਵਾਂਗੇ, ਐਸ਼ ਕਰਾਂਗੇ। ਘਰ ਵਾਲਿਆਂ ਨੇ ਕਹਿਣਾ ਚੱਲ ਆਟਾ ਪਿਹਾ ਕੇ ਲਿਆ, ਵਿਹਲਾ ਕੌਣ ਬਹਿਣ ਦਿੰਦਾ, ਜਿੰਨਾ ਚਿਰ ਤੇਰੇ ਨੈਣ ਪ੍ਰੈਣ ਚੱਲਦੇ ਨੇ ਤੋਰੀ ਰੱਖਣਗੇ, ਆਹ ਕਰ ਲੈ, ਆਹ ਕਰ ਲੈ, ਆਹ ਕਰ ਲੈ। ਮੁੜ ਕੇ ਪੋਤੇ ਸਾਂਭੀ ਜਾਂਦਾ ਬੰਦਾ, ਪਹਿਲਾਂ ਆਪਣੇ ਵਾਲੇ ਸਾਂਭਦਾ, ਮੁੜ ਕੇ ਪੋਤਿਆਂ ਦੀ ਵਾਰੀ, ਮੈਨੂੰ ਲਈ ਜਾ, ਸਕੂਲੇ ਛੱਡ ਆ, ਸਕੂਲੋਂ ਲੈ ਆ, ਸਬਜ਼ੀ ਲੈ ਆ, ਇਹ ਤਾਂ ਚੱਲੀ ਜਾਂਦਾ। ਇਹ ਤੇ ਨਾ ਨਾਲ ਨਾਲ ਹੀ ਜ਼ਿੰਦਗੀ ਜੀ ਲਓ, ਬਾਅਦ ਚ ਨਹੀਂ ਜੀਵਣੀ ਜਾਏਗੀ। ਇਹ ਤਾਂ ਕੰਮ ਕਰਦਿਆਂ ਨਾ ਸਿੱਖ ਲਓ ਵੀ ਜ਼ਿੰਦਗੀ ਜੀਣੀ, ਕੰਮ ਕਰਦੇ ਹੀ ਸਿੱਖ ਲਓ, ਅੱਜ 'ਚ ਜੀਣਾ ਸਿੱਖ ਲਓ, ਅੱਜ ਵਿੱਚ, ਹੁਣ 'ਚ। ਜਿਹਨੂੰ ਨਜ਼ਾਰਾ ਲੈਣਾ ਆ ਗਿਆ ਉਹਨੂੰ ਸਕੂਟਰ ਦੇ ਵਿੱਚ ਹੁੰਦੇ ਨੇ ਜਿਹੜੇ 3 ਵੀਲਰ, ਇਹਦੇ ਵਿੱਚ ਵੀ ਨਜ਼ਾਰੇ ਨਾਲ ਬੈਠਾ। ਜਿਹਨੂੰ ਨਜ਼ਾਰਾ ਨਹੀਂ ਆਇਆ, ਤੁਸੀਂ ਭਾਵੇਂ ਮਰਸਡੀ ਗੱਡੀ 'ਚ ਬੈਠੇ ਹੋ, ਤੁਹਾਨੂੰ ਨਹੀਂ ਆਉਣਾ। ਜਹਾਜ਼ 'ਚ ਬੈਠੀ ਦਾ ਹੀ ਹੈ, ਵੱਡੀਆਂ ਵੱਡੀਆਂ ਸੀਟਾਂ, ਬਿਜ਼ਨਸ ਕਲਾਸ, ਫਸਟ ਕਲਾਸ, ਐਡੀਆਂ ਐਡੀਆਂ ਸੀਟਾਂ, ਤੇ ਉੱਥੇ ਬੰਦਿਆਂ ਨੂੰ ਵੇਖੀਦਾ ਬੈਠਿਆਂ ਨੂੰ, ਐਡੇ ਭੈੜੇ ਬੂਥੇ ਬਣੇ ਹੁੰਦੇ ਕਈਆਂ ਦੇ। ਸੱਚੀ ਇੱਦਾਂ ਹੁੰਦਾ ਵੀ ਮਰ ਗਿਆ ਕੋਈ ਇੱਦਾਂ, ਆਸਾਂ ਖਤਮ ਹੋ ਗਈਆਂ। ਇਸ ਕਰਕੇ ਅੱਜ ਵਿੱਚ ਜੀਓ, ਹੁਣ ਵਿੱਚ ਜੀਓ, ਆਹ ਜਿਹੜਾ ਪਲ ਚੱਲ ਰਿਹਾ ਉਹਦੇ ਵਿੱਚ ਜੀਓ। ਹਰ ਬੰਦਾ ਫਿਊਚਰ ਵਿੱਚ ਜੀ ਰਿਹਾ, ਅੱਗੇ ਆਹ ਕਰੂੰ, ਅੱਗੇ ਐਂ ਹੋਊ, ਜਾਂ ਪਿਛਲੇ ਦੀ ਫਿਕਰ ਪਈ ਹੋਈ ਉਹਨੂੰ, ਜਾਂ ਫਿਊਚਰ ਦੀ, ਜਾਂ ਪਾਸਟ ਵਿੱਚ ਜਾਂ ਫਿਊਚਰ ਵਿੱਚ, ਜਾਂ ਭਵਿੱਖ ਵਿੱਚ, ਜਾਂ ਭੂਤਕਾਲ, ਵਰਤਮਾਨ ਵਿੱਚ ਕੋਈ ਨਹੀਂ ਆਉਂਦਾ। ਜਿਹੜਾ ਅੱਜ ਵਰਤ ਰਿਹਾ, ਜੋ ਅੱਜ ਚੱਲ ਰਿਹਾ, ਜੋ ਅੱਜ ਲਾਈਫ ਚੱਲ ਰਹੀ ਹੈ, ਹੁਣ ਜਿਹੜਾ ਚੱਲ ਰਿਹਾ। ਤੇ ਯਾਦ ਰੱਖਣਾ, ਜਿਸ ਬੰਦੇ ਨੂੰ ਅੱਜ 'ਚ ਰਹਿਣਾ ਆ ਗਿਆ, ਉਹਨੂੰ ਜ਼ਿੰਦਗੀ ਜਿਉਣੀ ਆ ਗਈ। ਜਿਸ ਬੰਦੇ ਨੂੰ ਹੁਣ ਵਿੱਚ ਰਹਿਣਾ ਆ ਗਿਆ ਵੀ ਜਿਹੜਾ ਅੱਜ ਪਲ ਚੱਲ ਰਿਹਾ ਇਹਦੇ ਵਰਗਾ ਕੋਈ ਪਲ ਨਹੀਂ, ਉਹਨੂੰ ਜ਼ਿੰਦਗੀ ਜਿਉਣੀ ਆ ਗਈ।
ਜਿਹੜਾ ਬੰਦਾ ਕੱਲ੍ਹ ਵਿੱਚ ਜੀ ਰਿਹਾ, ਰਿਐਲਿਟੀ ਕੀ ਹੈ? ਰਿਐਲਿਟੀ ਕੱਲ੍ਹ ਹੈ ਕਿ ਅੱਜ ਹੈ? ਸੱਚ ਕੀ ਹੈ ਭਲਾ ਬੋਲੋ, ਕੱਲ੍ਹ ਵਾਲਾ ਕਿ ਅੱਜ ਜੋ ਚੱਲ ਰਿਹਾ? ਅੱਜ। ਹੁਣ ਦਾਲ ਖਾ ਰਹੇ ਆ, ਇਹ ਅੱਜ ਦਾ ਸੱਚ ਹੈ, ਉਹਦਾ ਸਵਾਦ ਲੈ ਲਓ, ਪਰ ਦਾਲ ਖਾ ਰਿਹਾ ਹੈ, ਦਿਮਾਗ ਵਿੱਚ ਪਨੀਰ ਹੈ, ਕੱਲ੍ਹ ਨੂੰ ਪਨੀਰ ਖਾਵਾਂਗੇ, ਕੱਲ੍ਹ ਨੂੰ ਪੀਜ਼ਾ ਖਾਵਾਂਗੇ, ਦਿਮਾਗ 'ਚ ਪੀਜ਼ਾ ਚੱਲ ਰਿਹਾ, ਖਾ ਦਾਲ ਰਿਹਾ, ਤੇ ਦਾਲ ਦਾ ਸਵਾਦ ਆਊ ਫਿਰ? ਨਹੀਂ ਆਊ। ਜਦੋਂ ਕੱਲ੍ਹ ਪੀਜ਼ਾ ਖਾਊ ਉਦੋਂ ਆਊ, ਅਗਲੇ ਹਫ਼ਤੇ ਫੇਰ ਖਾਵਾਂਗੇ, ਹੁਣ ਅਗਲੇ ਹਫ਼ਤੇ ਤੇ ਦਿਮਾਗ ਚਲਿਆ ਗਿਆ। ਜੋ ਚੱਲ ਰਿਹਾ ਸੀ ਉਹਨੂੰ ਨਹੀਂ ਜੀ ਸਕਿਆ। ਅੱਜ ਵਿੱਚ ਰਹਿਣਾ ਸਿੱਖੋ, ਪ੍ਰੈਜ਼ੈਂਟ ਮੂਮੈਂਟ ਵਿੱਚ ਰਹਿਣਾ ਸਿੱਖੋ। ਜੇ ਨਾ ਸਿੱਖ ਸਕਾਂਗੇ, ਜ਼ਿੰਦਗੀ ਦਾ ਸਵਾਦ ਖਤਮ ਹੋ ਜਾਂਦਾ। ਜ਼ਿੰਦਗੀ ਆਉਣ ਵਾਲੇ 10, 20, 50 ਸਾਲਾਂ ਵਿੱਚ ਨਹੀਂ ਹੈ, ਜ਼ਿੰਦਗੀ ਅੱਜ ਵਿੱਚ, ਹੁਣ ਵਿੱਚ। ਜ਼ਿੰਦਗੀ ਹੁਣ ਨੂੰ ਕਹਿੰਦੇ ਨੇ, ਅੱਜ ਜਿਹੜਾ ਚੱਲ ਰਿਹਾ। ਕਿੰਨੀ ਵਾਰ ਮੈਂ ਇਹ ਗੱਲ ਕੀਤੀ ਹੈ, ਮੈਨੂੰ ਜਵਾਬ ਦਿਓ, ਜ਼ਿੰਦਗੀ ਦਾ ਮਤਲਬ ਕੀ ਕੱਢਦੇ ਹੋ? 60 ਸੈਕਿੰਡ ਦਾ 1 ਮਿੰਟ ਬਣਿਆ, 60 ਮਿੰਟਾਂ ਦਾ 1 ਘੰਟਾ ਬਣਿਆ, 12 ਘੰਟਿਆਂ ਦਾ ਇੱਕ ਦਿਨ ਬਣਿਆ, 7 ਦਿਨਾਂ ਦਾ ਇੱਕ ਹਫ਼ਤਾ ਬਣਿਆ, 4 ਹਫ਼ਤਿਆਂ ਦਾ ਇੱਕ ਮਹੀਨਾ ਬਣਿਆ, 12 ਮਹੀਨਿਆਂ ਦਾ ਇੱਕ ਸਾਲ ਬਣਿਆ ਤੇ 70 ਸਾਲਾਂ ਦੀ ਜ਼ਿੰਦਗੀ ਬਣੀ। ਤੇ ਜ਼ਿੰਦਗੀ ਦਾ ਮਤਲਬ ਹੁਣ ਦੱਸੋ ਕੀ ਹੋਇਆ? ਜ਼ਿੰਦਗੀ ਮਤਲਬ 60 ਸਾਲ ਜਾਂ 70 ਸਾਲ। ਅੱਜ ਕੱਲ੍ਹ ਵਾਲੇ ਇੰਨੀਆਂ ਬਿਮਾਰੀਆਂ, ਆਪਣੇ ਤੋਂ ਕਿਹੜਾ 60 ਤੇ ਅੱਪੜਨ ਲੱਗਿਆ। ਪੁਰਾਣੇ ਕੱਟ ਕੁੱਟ ਗਏ, ਆਪਣੇ ਵਾਲੇ ਤੇ ਉਦਾਂ ਹੀ ਅੱਜ ਹੀ ਵੈਸੇ ਹੀ ਰੋਗੀ ਨੇ ਟੈਨਸ਼ਨਾਂ ਦੇ ਮਾਰੇ ਨੇ। 60 ਸਾਲ ਜ਼ਿੰਦਗੀ, ਜ਼ਿੰਦਗੀ ਕੀ ਹੈ ਜੀ? 60 ਸਾਲ। 60 ਸਾਲ ਮਤਲਬ 60 ਸਾਲ, ਤੇ ਸਾਲ ਮਤਲਬ 12 ਮਹੀਨੇ, ਤੇ 12 ਮਹੀਨੇ ਮਤਲਬ 4 ਹਫ਼ਤੇ, 4 ਹਫ਼ਤੇ ਮਤਲਬ ਇੱਕ ਦਿਨ, ਤੇ ਇੱਕ ਦਿਨ ਮਤਲਬ 12 ਘੰਟੇ, 12 ਘੰਟੇ ਮਤਲਬ ਘੰਟਾ ਮਤਲਬ 60 ਮਿੰਟ, ਤੇ 60 ਮਿੰਟ ਮਤਲਬ 60 ਸੈਕਿੰਡ। ਤੇ ਜ਼ਿੰਦਗੀ ਕੀ ਹੈ? ਇੱਕ ਇੱਕ ਸੈਕਿੰਡ ਨੂੰ ਜੋੜੋ, ਮਿੰਟਾਂ ਨੂੰ ਜੋੜੋ, ਘੰਟਿਆਂ ਨੂੰ ਜੋੜੋ, ਹਫ਼ਤਿਆਂ ਨੂੰ ਜੋੜੋ, ਮਹੀਨਿਆਂ ਨੂੰ ਜੋੜੋ, ਸਾਲਾਂ ਨੂੰ ਜੋੜੋ, ਸਾਰੇ ਜੋੜ ਨੂੰ ਕੀ ਕਹਿੰਦੇ ਆ ਭਲਾ? ਜ਼ਿੰਦਗੀ। ਤੇ ਜ਼ਿੰਦਗੀ ਮਤਲਬ ਇੱਕ ਸੈਕਿੰਡ ਜਿਹੜਾ ਚੱਲ ਰਿਹਾ। ਇਹ ਬੂੰਦ ਬੂੰਦ ਕਰਕੇ ਸਾਗਰ ਭਰਦਾ ਹੈ, ਸੈਕਿੰਡ ਸੈਕਿੰਡ ਕਰਕੇ ਹੀ ਤੇਰੀ ਜ਼ਿੰਦਗੀ ਬਣਦੀ ਹੈ। ਤੇ ਕਿੰਨੇ ਸੈਕਿੰਡ ਲੰਘ ਜਾਂਦੇ ਨੇ। ਆਪਾਂ ਫੋਨ ਤੇ ਬੈਠੇ ਹਾਂ, ਲੋਕਾਂ ਨੂੰ ਵੇਖ ਰਹੇ ਹਾਂ, ਉਹ ਐਂ ਕਰਦਾ, ਉਹ ਹੋ ਰਿਹਾ, ਉਹ ਆਹ ਹੋ ਰਿਹਾ, ਆਹ ਹੋ ਰਿਹਾ। ਲੈ ਕਿੰਨੇ ਸੈਕਿੰਡ ਲੰਘ ਗਏ, ਕਿੰਨੇ ਮਿੰਟ ਲੰਘ ਗਏ, ਕਿੰਨੇ ਘੰਟੇ ਲੰਘ ਗਏ। ਤੂੰ ਜ਼ਿੰਦਗੀ ਜੀ ਨਹੀਂ ਰਿਹਾ, ਤੂੰ ਕਈ ਕਈ ਘੰਟੇ ਲੋਕਾਂ ਨੂੰ ਵੇਖੀ ਜਾਂਦਾ। ਫਲਾਣਾ ਕੈਨੇਡਾ 'ਚ ਹੈ, ਫਲਾਣੇ ਦੀ ਰੀਲ ਆ ਗਈ, ਫਲਾਣੇ ਦਾ ਆ ਗਿਆ, ਫਲਾਣੇ ਦਾ ਆ ਗਿਆ। ਤੂੰ ਜ਼ਿੰਦਗੀ ਜੀ ਥੋੜ੍ਹਾ, ਤੂੰ ਤੇ ਲੋਕਾਂ ਨੂੰ ਵੇਖੀ।
ਪਹਿਲਾਂ ਲੋਕੀ ਕੰਧਾਂ ਤੋਂ ਝਾਤੀਆਂ ਮਾਰਦੇ ਹੁੰਦੇ ਸੀ, ਹੁਣ ਫੋਨਾਂ 'ਚ ਝਾਤੀਆਂ ਮਾਰਦੇ ਰਹਿੰਦੇ ਹਾਂ ਅਸੀਂ ਵੀ ਇੱਥੇ ਬੈਠੇ ਬੈਠੇ ਅਗਲੇ ਦੇ ਘਰੇ ਝਾਤੀ ਮਾਰੀ ਚੱਲੋ, ਕਦੇ ਉਹਨੂੰ ਵੇਖ ਲੈ, ਕਦੇ ਉਹਨੂੰ ਵੇਖ ਲੈ, ਕਦੇ ਉਹਨੂੰ ਵੇਖ ਲੈ, ਕਦੇ ਉਹਨੂੰ ਵੇਖ ਲੈ। ਕੀ ਕਰ ਰਿਹਾ ਤੂੰ? ਲੋਕਾਂ ਦੇ ਘਰਾਂ 'ਚ ਹੀ ਵੇਖੀ ਜਾਂਦਾ, ਝਾਤੀਆਂ ਮਾਰਦੇ ਨੇ। ਹਰੇਕ ਦਾ ਸਟੇਟਸ ਚੈੱਕ ਕਰੋ ਵੀ ਮੈਨੂੰ ਲਾ ਕੇ ਤੇ ਨਹੀਂ ਲਾਇਆ ਲਿਖਿਆ ਕਿਤੇ। ਲੋਕ ਲੜਦੇ ਨੇ ਅੱਜ ਕੱਲ੍ਹ ਸਟੇਟਸਾਂ ਦੇ ਉੱਤੇ, ਦੁਖੀ ਹੋਣਗੇ ਸਟੇਟਸ ਉਹਦਾ ਪੜ੍ਹ ਕੇ ਪਤਾ ਲੱਗ ਜਾਂਦਾ ਵੀ ਉਹਦਾ ਬੂਥਾ ਬਣਿਆ ਹੋਣਾ ਅੱਜ। ਤੇ ਜਦੋਂ ਖੁਸ਼ ਹੁੰਦਾ ਉਦੋਂ ਸਟੇਟਸ ਹੋਰ ਪਾਇਆ ਹੁੰਦਾ, ਐਂ ਕਰ ਦਿਆਂਗੇ ਅਸੀਂ, ਫਿਰ ਐਂ ਸਟੇਟਸ ਹੁੰਦਾ। ਜਦੋਂ ਕੁਛ ਐਂ ਹੋ ਜਾਏ ਫਿਰ ਹਾਏ ਓਏ ਸਾਡੇ ਨਾਲ ਬੁਰੀ ਸਾਡੀ, ਫਿਰ ਇਦਾਂ ਦੇ ਸਟੇਟਸ ਪਾਏ ਹੁੰਦੇ ਨੇ। ਤੇ ਇੱਕ ਦੂਜੇ ਦੇ ਇਹੀ ਵੇਖਦੇ ਰਹਿੰਦੇ ਸਾਰੀ ਜ਼ਿੰਦਗੀ। ਆਪਣੀ ਜ਼ਿੰਦਗੀ ਨੂੰ ਜੀਓ, ਆਪਣੀ ਲਾਈਫ ਦਾ ਆਨੰਦ ਲਓ ਬਈ। ਫਿਰ ਗੱਲ ਚੇਤਾ ਕਰੋ, ਪੈਸਾ ਬੈਂਕ 'ਚ ਜਾਣਾ ਹੈ, ਪੈਸਾ ਗਰੋਸਰੀਆਂ ਤੇ ਜਾਣਾ ਹੈ, ਪੈਸਾ ਜਿਹੜਾ ਜਿਹੜਾ ਮੈਂ ਕਮਾ ਰਿਹਾ ਪੈਸਾ ਤੇ ਜਾਣਾ ਨਿਆਣਿਆਂ ਦੇ ਮੂੰਹ 'ਚ। ਮੇਰੇ ਕੋਲ ਤੇ ਨਜ਼ਾਰੇ ਹੀ ਬਚਣੇ ਨੇ, ਜਿਹੜੇ ਪਲ ਮੈਂ ਜੀ ਲਏ, ਜਿਹੜਾ ਮੇਰਾ ਐਕਸਪੀਰੀਅੰਸ ਹੋ ਰਿਹਾ, ਜਿਹੜਾ ਮੈਂ ਸਵਾਦ ਲਿਆ ਉਸ ਘੰਟੇ 'ਚ। ਕੰਮ ਕਰਦੇ ਨੇ, ਜਿਹੜਾ ਮੈਂ ਸਵਾਦ ਲਿਆ ਉਹੀ ਮੇਰਾ ਹੈ, ਬਾਕੀ ਤੇ ਚਲੇ ਗਿਆ। ਇੱਥੇ ਵੀ ਤੁਸੀਂ ਇਦਾਂ ਹੀ ਕਰਨਾ, ਇੱਥੇ ਵੀ ਤੁਸੀਂ ਸਵਾਦ ਥੋੜਾ ਲੈਣਾ ਹੈ ਵੀ ਦੀਵਾਰ ਸੁਣ ਰਹੇ ਆ, ਸਵਾਦ ਲੈ ਰਹੇ ਆ, ਨਜ਼ਾਰਾ ਜਿਹੜਾ ਇਹ ਮੇਰਾ ਹੈ। ਪਤਾ ਇੱਥੇ ਵੀ ਤੁਹਾਡਾ ਦਿਮਾਗ ਪਤਾ ਕੀ, ਸੱਚੇ ਪਾਤਸ਼ਾਹ ਨਿਆਣਿਆਂ ਦਾ ਹੋ ਜੇ, ਸੱਚੇ ਪਾਤਸ਼ਾਹ ਪੋਤਿਆਂ ਦਾ ਹੋ ਜੇ, ਸੱਚੇ ਪਾਤਸ਼ਾਹ ਬੱਚਿਆਂ ਦਾ ਹੋ ਜੇ। ਇੱਥੇ ਅਰਦਾਸਾਂ ਦੇ ਵਿੱਚ ਦਿਮਾਗ ਉੱਥੇ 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 ਫਿਰ ਚਲਾਈ ਜਾਣਾ ਤੁਸੀਂ, ਤੇ ਜਿਹੜਾ ਆਪਣਾ ਨਜ਼ਾਰਾ ਸੀ ਫਿਰ ਗਵਾ ਲਿਆ। ਵੀ ਤੂੰ ਧਾਰਨਾ ਫੜੀ ਜਾ ਰਹੀ ਹੈ, ਤੂੰ ਮਸਤ ਹੋ ਲੈ ਮਾੜਾ ਜਿਹਾ, ਥੋੜਾ ਜਿਹਾ ਨਸ਼ੇ 'ਚ ਹੋ, ਥੋੜਾ ਜਿਹਾ ਆਨੰਦ 'ਚ ਹੋ, ਥੋੜਾ ਜਿਹਾ ਝੂਮ ਲੈ, ਥੋੜਾ ਜਿਹਾ ਖੁਸ਼ ਹੋ ਜਾ, ਥੋੜਾ ਜਿਹਾ ਖਿੜ ਲੈ, ਥੋੜੀ ਤਿਊੜੀ ਲਾ ਲੈ, ਥੋੜਾ ਹਾਸਾ ਲੈ ਆ ਚਿਹਰੇ ਤੇ, ਮੱਥਾ ਢਿੱਲਾ ਛੱਡ ਲੈ ਮਾੜਾ ਜਿਹਾ, ਤੂੰ ਆਪਣੇ ਆਪ ਵਾਸਤੇ ਕਰ ਲੈ। ਇੱਥੇ ਆਇਆ ਵੀ ਵਾਹ ਬੱਚਿਆਂ ਦਾ ਹੋ ਜੇ, ਉਹਦਾ ਆ ਹੋ ਜੇ, ਉਹਦਾ ਆ ਹੋ ਜੇ, ਉਹਦਾ ਉਹ ਹੋ ਜੇ, ਉਹਦਾ ਉਹ ਹੋ ਜੇ। ਤੂੰ ਜਿਹੜਾ ਤੇਰਾ ਪਲ ਸੀ ਗਵਾ ਲਿਆ ਨਾ, ਫੇਰ ਉਹ ਲੱਗ ਪਿਆ ਨਾ ਧੰਦਾ ਕਰਨ। ਅਰਥ ਮੈਂ ਬਾਅਦ ਚ ਕਰਦਾ, ਇਹ ਧੰਦਾ ਹੋ ਰਿਹਾ। ਗੁਰੂ ਨਾਲ ਵੀ ਧੰਦਾ ਹੀ ਵਪਾਰ ਚੱਲ ਰਿਹਾ। ਪਿਆਰ ਕਰ ਲੈਣਾ ਸੀ 10 ਮਿੰਟ, ਤੂੰ ਵਪਾਰ 'ਚ ਪਿਆ ਬੈਠਾ, ਦਿਮਾਗ ਤੇਰੇ 'ਚ ਫੇਰ ਉਹੀ ਕੁਛ ਚੱਲੀ ਜਾਂਦਾ। ਤੂੰ ਵਪਾਰ 'ਚ ਯਾਦ ਰੱਖਣਾ, ਦਿਮਾਗ ਨੂੰ ਸਵਾਦ ਪਿਆਰ 'ਚ ਆਉਣਾ, ਵਪਾਰ 'ਚ ਨਹੀਂ ਆਉਂਦਾ। ਵਪਾਰ ਵਿੱਚ ਜੋੜ ਘਟਾਓ ਕਰਦਾ ਹੈ, ਬੁੱਧੀ ਚੱਲੀ ਜਾਂਦੀ ਹੈ, ਹਿਸਾਬ ਕਿਤਾਬ ਲਾਈ ਜਾਂਦੀ ਹੈ। ਕਦੇ ਹਿਰਦੇ ਦੇ ਤਲ ਤੇ ਵੀ ਜੀਆ ਕਰੋ, ਹਾਰਟ ਫੀਲ, ਗਟ ਫੀਲ, ਹਾਰਟ ਫੀਲ ਵੀ ਫੀਲ ਕਰੋ ਕਦੀ। ਤੇ ਜਦੋਂ ਤੁਸੀਂ ਪਿਆਰ ਵਿੱਚ ਭਿੱਜੇ ਹੁੰਦੇ ਹੋ, ਉਦੋਂ ਤੁਹਾਡੀ ਹਾਰਟ ਫੀਲ ਹੁੰਦਾ ਹੈ, ਉਦੋਂ ਬੰਦੇ ਨੂੰ ਸਵਾਦ ਆਉਂਦਾ ਹੈ। ਮਸਤ ਹੋ ਰਿਹਾ, ਕੀਰਤਨ ਸੁਣ ਰਿਹਾ, ਆਨੰਦ 'ਚ, ਪ੍ਰੇਮ 'ਚ ਭਿੱਜਿਆ ਪਿਆ। ਪ੍ਰੇਮ 'ਚ ਤੇ ਤਾਂ ਭਿੱਜੇਗਾ ਜੇ ਆਪਣੇ ਆਪ ਵਿੱਚ ਆਏਗਾ, ਬੈਠੇਗਾ। ਹੁਣ ਦਿਮਾਗ 'ਚ ਵਪਾਰ ਚਲਾ ਕੇ ਬਹਿ ਗਿਆ, ਮੈਂ ਘੰਟਾ ਲਾ ਦੂੰ ਪਰ ਮੇਰੇ ਬੱਚਿਆਂ ਦਾ ਕੰਮ ਬਣ ਜੇ, ਮੇਰਾ ਆਹ ਹੋ ਜੇ, ਮੇਰਾ ਆਹ ਹੋ ਜੇ, ਮੇਰਾ ਆਹ ਹੋ ਜੇ। ਉਹ ਦਿਮਾਗ 'ਚ ਵਪਾਰ ਚੱਲ ਪਿਆ, ਫੀਲ ਅੰਦਰ ਵਾਲੀ ਆਈ ਹੋਈ ਨਹੀਂ। ਹਰ ਵੇਲੇ, ਹਰ ਵੇਲੇ, ਹਰ ਵੇਲੇ ਉਹੀ ਚੱਲੀ ਜਾਂਦਾ। ਬੱਚੇ ਪਾਲਣੇ ਨੇ, ਬੱਚੇ ਸਾਂਭਣੇ ਨੇ, ਉਹਨਾਂ ਲਈ ਤੇ ਕਰ ਹੀ ਰਹੇ ਆਂ। ਜਿਹੜੀ ਤੇਰੀ ਕਮਾਈ ਹੈ ਉਹ ਵੀ ਉਹਨਾਂ ਦੇ ਝੋਲੀ 'ਚ ਪੈ ਜੂ, ਜਿਹੜੇ ਤੇਰੇ ਘਰ ਨੇ ਉਹ ਵੀ ਨਿਆਣਿਆਂ ਨੇ ਸਾਂਭਣੇ ਨੇ, ਤੇਰੇ ਕਿੱਲੇ ਵੀ, ਤੇਰੀ ਮਾੜੀ ਮੋਟੀ ਜਿਹੜੇ 10, 20, 50 ਲੱਖ ਤੇਰੇ ਕੋਲੇ ਹੈਗਾ, ਸਭ ਉਹਨਾਂ ਨੂੰ ਮਿਲ ਮੁਲ ਜਾਣਾ ਹੈ। ਤੇਰਾ ਤੇ ਆਹ ਪਲ ਹੈ ਬਸ, ਹੋਰ ਤੇਰਾ ਕੁਛ ਨਹੀਂ। ਤੇਰੇ ਤੇ ਕੱਪੜੇ ਵੀ ਲੁਹਾ ਲੈਣਗੇ। ਆਹ ਜਿਹੜੇ ਤੂੰ ਨਾ, ਜੇ ਤੂੰ ਸੋਹਣੀ ਜਿਹੀ ਜੈਕਟ ਪਾਈ ਹੈ, ਅੱਜ ਮਰ ਜੇ ਨਾ ਤੂੰ ਕਿਤੇ, ਤੇਰੀ ਪੱਗ ਵੀ ਕਹਿਣਗੇ ਪੁਰਾਣੀ ਜਿਹੀ ਬੰਨ੍ਹ ਦਿਓ ਯਾਰ, ਆਹ ਪੱਗ ਤੇ ਵਧੀਆ ਸੀ, ਇਹ ਵੀ ਲੁਹਾ ਲੈਣਗੇ। ਤੇਰੀਆਂ ਛਾਪਾਂ ਮੁੰਦਰੀਆਂ ਕਿਹਨੇ ਛੱਡਣੀਆਂ ਨੇ, ਜਿੱਦੇ ਮਰ ਗਏ ਸਭ ਲਾਹ ਲੂਹ ਲੈਣਗੇ। ਹਰ ਮੁੰਦਰੀ, ਹਰ ਛਾਪ, ਹਰ ਜਿਹੜੀਆਂ ਮਰਜ਼ੀ ਤੁਸੀਂ ਕਿਹੜੀਆਂ ਸਾਰੀਆਂ ਚੀਜ਼ਾਂ ਲਾਹ ਲੈਣਗੇ। ਉਂਗਲਾਂ ਵੱਢ ਵੱਢ ਕੇ ਲਾਹੁੰਦੇ ਨੇ ਲੋਕ ਮੁਰਦਿਆਂ ਦੀਆਂ, ਲਾਹ ਲੈਣਗੇ ਸਾਰਾ ਕੁਛ। ਤੇਰਾ ਤੇ ਆਹੀ ਸੀ ਜੋ ਤੇਰੀ ਲਾਈਫ ਹੈ, ਜੋ ਜੀ ਰਿਹਾ ਹੈ, ਜੋ ਪਲ ਨੇ ਤੇਰੇ ਉਹੀ ਨੇ। ਸੱਚੀ ਤੇਰਾ ਕੁਛ ਨਹੀਂ। ਪ੍ਰਾਨੀ ਕਿਆ ਮੇਰਾ।
یا ہزاروں خواہشیں ایسی کہ ہر خواہش پہ دم نکلے، بہت نکلے میرے ارماں پھر بھی کم نکلے۔ ہاں ਜੀ। ਯਾਨੀ ਕਿ ਇਨਸਾਨ ਦੀਆਂ ਇੰਨੀਆਂ ਖਵਾਹਿਸ਼ਾਂ ਨੇ ਤੇ ਕਿ ਹਰ ਖਵਾਹਿਸ਼ ਤੇ ਹਰ ਸਾਹ ਤੇ ਉਹ ਖਵਾਹਿਸ਼ ਪਾਲਦਾ।
ਹਾਂ, ਪਾਲਦਾ, ਹਾਂਜੀ।
ਹਾਂ, ਹਰ ਸਾਹ ਤੇ ਉਹਨੂੰ ਇੱਛਾ ਆਉਂਦੀ ਹੈ ਕੋਈ ਨਾ ਕੋਈ ਚੀਜ਼ ਖਰੀਦਣ ਦੀ। ਤੇ ਲੇਕਿਨ ਕਹਿੰਦਾ ਕਿ ਬਹੁਤ ਨਿਕਲੇ ਮੇਰੇ ਅਰਮਾਂ, ਯਾਨੀ ਕਿ ਜੋ ਕੁਛ ਮੈਂ ਸੋਚਿਆ ਸੀ, ਬਹੁਤ ਕੁਛ ਸੋਚਿਆ ਸੀ, ਲੇਕਿਨ ਫਿਰ ਵੀ ਉਹ ਘੱਟ ਹੀ ਨਿਕਲੇ ਨੇ, ਯਾਨੀ ਕਿ ਜ਼ਿੰਦਗੀ ਤਮਾਮ ਹੋ ਜਾਂਦੀ ਹੈ। ਜਾਂ ਇਹ ਇਨਸਾਨ ਦੀ ਇਹ ਟ੍ਰੈਜੇਡੀ ਹੈ ਕਿ ਇਨਸਾਨ ਮਾਲ ਜਮ੍ਹਾਂ ਕਰਨ ਦੀ ਇੱਛਾ ਦੇ ਵਿੱਚ ਨਾ ਇੰਨਾ ਅੱਗੇ ਨਿਕਲ ਜਾਂਦਾ, ਇੰਨਾ ਅੱਗੇ ਨਿਕਲ ਜਾਂਦਾ ਕਿ ਉਹ ਕਿਸ ਟਾਈਮ ਫੱਟੇ ਚੜ੍ਹ ਜਾਂਦਾ, ਉਹਨੂੰ ਪਤਾ ਨਹੀਂ ਚੱਲਦਾ। ਹਾਂਜੀ। ਉਹਦੇ ਕੱਪੜੇ ਕਿਸ ਟਾਈਮ ਉਤਾਰ ਦਿੱਤੇ ਜਾਂਦੇ ਨੇ, ਉਹਨੂੰ ਪਤਾ ਨਹੀਂ ਚੱਲਦਾ ਇਸ ਚੀਜ਼ ਦਾ।
ਜਿਸ ਤਰ੍ਹਾਂ ਕਿ ਆਪਾਂ ਇਹ ਬਾਈ ਜੀ ਨੂੰ ਸੁਣਦੇ ਰਹੀਦਾ ਤੇ ਇਹ ਨਾ ਹਮੇਸ਼ਾ ਇਹਨਾਂ ਦਾ ਨਾ ਇੱਕ ਵੀਡੀਓ ਸ਼ੁਰੂ ਕਰਨ ਦਾ ਵੀ ਤਰੀਕਾ ਹੁੰਦਾ ਸੀ, ਜਿਹੜਾ ਪਹਿਲੇ ਸਵੇਰ ਦਾ ਸੁਨੇਹਾ ਪ੍ਰੋਗਰਾਮ ਕਰਦੇ ਸੀ, ਕਿ ਉਹਨਾਂ ਦੇ ਵਿੱਚ ਸਾਰਿਆਂ ਤੋਂ ਪਹਿਲੀ ਗੱਲ ਇਹ ਕਰਦੇ ਸੀ ਕਿ ਜ਼ਿੰਦਗੀ ਜੀਓ, ਜ਼ਿੰਦਗੀ ਦਾ ਆਨੰਦ ਲਓ।
ਹਾਂ, ਸਵੇਰ ਦਾ ਸੁਨੇਹਾ।
ਹਾਂ। ਤੇ ਇਹਨਾਂ ਦੀਆਂ ਮੈਂ ਜਦੋਂ ਵੀ ਵੀਡੀਓ ਵੇਖੀਆਂ ਨਾ, ਇਹੀ ਕਹਿੰਦੇ ਨੇ ਕਿ ਜਿਹੜਾ ਆਹ ਪਲ ਏ ਨਾ ਜਾਂ ਅੱਜ ਇਹਦੇ 'ਚ ਹੈ, ਇਹਦੇ 'ਚ ਰਵੋ ਤੇ ਖੁਸ਼ ਰਵੋ ਤੇ ਹਾਂ ਜੀ, ਵਰਤਮਾਨ 'ਚ ਰਵੋ।
ਮੌਜੂਦਾ, ਮੌਜੂਦ ਵਰਤਮਾਨ 'ਚ।
ਬਾਕੀ ਤੇ ਚੀਜ਼ਾਂ ਜਿਹੜੀਆਂ ਨੇ ਉਹ ਤੇ ਦੁਨੀਆਦਾਰੀ ਤੇ ਉਹ ਤੇ ਚੱਲਦੀ ਰਹਿਣੀ। ਉਹ ਤੁਸੀਂ ਨਹੀਂ ਹੈਗੇ ਸੀ ਫਿਰ ਵੀ ਇੰਜ ਹੀ ਚੱਲਣ ਡਈ ਸੀ। ਤੁਸੀਂ ਹੈ ਜੇ ਇੰਜ ਹੀ ਚੱਲਦਾ ਰਹਿਣਾ, ਨਿਜ਼ਾਮ ਸਿਸਟਮ ਚੱਲਦਾ ਰਹਿਣਾ।
تے جے تسیں بچیاں دیاں سوچاں، ہر چیز دیاں سوچاں آندیاں تے ہے نیں، لیکن تسیں جیہڑا کم کر رہے، جس طرح اوہناں نے PANKAJ TRIPATHI دی گل کیتی کہ اوہنے اک بڑی گل کیتی کہ جیہڑا پیسہ، ہر ٹکا، ਹਰ ਸ਼ੈ، اوہ تے ਮੇਰੇ ਬੈਂਕ 'ਚ ਚਲੀ جانی، میرے کول نہیں آنی۔
میں <clears throat> میں جیہڑا آنند لے رہیا، مزہ لے رہیا، اوہ اپنے کم کرن دا لے رہیا۔
مطلب اوہدا میں بل بُل تر جانے نیں۔
تے یحییٰ، تسیں بہت سارے، موسٹلی 95% لوکاں نوں دیکھدے او کہ اوہ کم کردیاں ہویاں بوجھل محسوس کردے نیں۔ اوہ یعنی کہ تنگی محسوس کردے نیں، اوہ کہندے نیں کہ یار آہ کی سانوں کم کرنا پے رہیا، مجبوری آ۔
اوہدی وجہ ایہہ ہوندی اے نا کہ اوہناں دا دھیان پچھے ہوندا اے۔ اوہ کم اس لئی کر رہے ہوندے نیں کہ یار میرے بچیاں دا کجھ بن جے، میرے گھر دا کجھ بن جے، میرا بل دا کجھ بن۔ اوہ جدوں تسیں کم کر رہے، اوہ سارے کجھ واسطے ہی کر رہے جے، اوہ تے بن ہی جانا اے۔
جی جی۔
لیکن تسیں اوہنوں اگر شوق نال کر لو گے، آنند لے کے اوہنوں انجوائے کر لو گے، تے اوہ تہاڈا پل وی انجوائے ہو جائے گا تے تہاڈا جو کجھ سوچن دے جے بل تے بچیاں دا تے ہر شے اوہ کم دے وچ، اوہدے بعد اوہ تے ہو ہی جائے گا۔
مطلب کہ تسیں
پریشانی لے کے وی کم کرو گے تے اوہ ہونا ہی ہونا۔
اوہناں نے آکھیا کہ زندگی کی اے؟ اوہناں نے زندگی دی مثال دتی کہ جی اک دن دے اندر یا 86,400 ਸੈਕਿੰਡ ہوندا۔ ہاں جی۔ ٹھیک اے، 86,400 ਸੈਕਿੰਡ ਦੇ وچ تسیں اوہدا ਹਾਫ کر لو، 86 ਦਾ ਹਾਫ کر لو گے تاں کنا بنے گا؟ 43, 43 بنے گا۔
43,000۔
43 تے آپاں ستے رہندے آں۔
ہاں جی، اوہ تے آپاں سوں کے کڈھ دینا۔ تے کئی لوک اس توں وی زیادہ کڈھ دیندے نیں۔
چلو، 43,200 ਸੈਕਿੰਡ آپاں ستے رہندے آں۔ ہاں جی۔ ٹھیک اے، جد کہ باقی جیہڑا اٹھنے آں تے اوہدے وچ وی آپاں کوئی فیوچر نوں سوچی جا رہے آں، ہاں جی، کوئی پاسٹ نوں سوچی جا رہے آں، کوئی ایہہ ٹینشناں چ اپنی ادھی زندگی بتیت کیتی ہوئی آ۔
تے bhai ranjit singh جو کہ بہت اچھا بیان کردے نیں، ایہناں دیاں ویڈیو اسیں دیکھدے رہندے آں تے اسیں کافی چیزاں توں اوہ مطلب کہ ایہناں توں متاثر آں۔ تے اوہی گل اے کہ جو ہونا اے نا زکریا، اوہ ہو کے رہنا اے۔ اج اوہ ہو رہیا نا، ایہہ ہونا ہی سی۔
ہاں، ایہنوں روک نہیں
توں ایہنوں روک نہیں سکدا، نہ بدل سکدا سیں۔ تے اس لئی اوہناں دے کہن طرح زندگی دا آنند لو، انجوائے کرو، مڑ کے بار بار ملنی نہیں۔ تے ایسے پیغام نال آپاں کرنے آں ویڈیو دا اختتام۔
ملنے آں نویں ویڈیو نال۔ امید کرنے دوستاں نوں پسند آئی ہوئے گی۔ ਅੱਲਾ ਨਿਗਹਿਬਾਨ।